ਸੀਨਾ ਭਰ ਕੇ ਭੱਜ ਜਾ ਬੇ ਮਿੱਤਰਾ, ਸੱਤ ਵਿੱਚ ਟਕਵਾ, ਸੱਤ ਵਿੱਚ ਟਕਵਾ ਕਰਕੇ ਭੱਜ ਜਾ ਬੇ ਮਿੱਤਰਾ, ਟਕੂਏ ਤੇ ਟਕਵਾ ਖੜ ਕੇ।
ਉਹ ਤੇਰੇ ਭਾਈਆਂ ਨਾਲ ਪਾਈ ਗਈ ਦੁਸ਼ਮਣੀ, ਤੇਰੇ ਨਾਲ ਪਾਈ ਗਈ ਯਾਰੀ। ਅੱਜ ਭਾਈ ਇੱਕ ਬਾਪੂ ਤੇਰਾ, ਰਿਸ਼ਤੇਦਾਰੀ ਭਾਰੀ ਨੀ ਜੇ ਤੈਥੋਂ ਨਹੀਂ ਨਿਭਦੀ ਹੁਣ ਛੱਡ ਦੇ ਵੈਰ ਨੇ।
ਨਾ ਬਾਬਾ ਨਾ।
ਉਹ ਛੱਡ ਦੇ ਵੈਰ ਨੇ ਯਾਰੀ ਨੀ ਜੇ ਤੈਥੋਂ ਨਹੀਂ ਨਿਭਦੀ ਹੁਣ ਛੱਡ ਦੇ ਵੈਰ ਨੇ ਯਾਰੀ।
ਐ ਕਰ, ਪਲੱਗ ਲਵਾ ਦੇ ਗਾਣਾ।
ਸਾਰੀ ਦੁਨੀਆ ਵੈਰੀ ਹੋ ਗਈ, ਅੱਖਾਂ ਜਦੋਂ ਦੀਆਂ ਲੜੀਆਂ, ਆਉਂਦਾ ਜਾਂਦਾ ਦੇਖ ਕੇ ਤੈਨੂੰ ਆਂਢ ਗੁਆਂਢ ਸੜੀਆਂ। ਤੂੰ ਛੱਡ ਦੇ ਬਾਂਹ ਮਿੱਤਰਾ, ਦੇਖਣ ਕੁੜੀਆਂ, ਦੇਖਣ ਕੁੜੀਆਂ ਖੜੀਆਂ। ਤੂੰ ਛੱਡ ਦੇ ਬਾਂਹ ਮਿੱਤਰਾ, ਦੇਖਣ ਕੁੜੀਆਂ ਖੜੀਆਂ।
ਹੋ ਪੁੱਤ ਜੱਟਾਂ ਦਾ ਘੱਟ ਨਹੀਂ ਕਰਦਾ, ਛੱਡੂ ਕਢਾ ਕੇ ਲੀਕਾਂ। ਵਿੱਚ ਜੇਲ੍ਹ ਦੇ ਮਿਲ ਹੀ ਆ ਕੇ, ਕਰੀ ਨਾ ਬੈਠ ਉਡੀਕਾਂ ਨੀ ਯਾਰ ਤੇਰਾ ਬੰਨਿਆ ਗਿਆ, ਤੂੰ ਭੁਗਤੇਂਗੀ ਆਪੇ। ਉਹ ਭੁਗਤੇਂਗੀ ਆਪ ਤਰੀਕਾਂ ਨੀ ਯਾਰ ਤੇਰਾ ਬੰਨਿਆ ਗਿਆ।